ਸ਼ੇਰਪੁਰ ਦਾ ਪੁਰਾਣਾ ਤੇ ਮਸ਼ਹੂਰ ਸੋਨੂ ਟੈਲੀਕਾਮ, ਅਸੀਂ ਅੱਜ ਇੱਥੇ ਪਹੁੰਚੇ ਹੋਏ ਹਾਂ ਤੇ ਆਪਾਂ ਵੀਰੇ ਨਾਲ ਗੱਲਬਾਤ ਕਰਦੇ ਹਾਂ। ਅਹ ਪਹਿਲਾਂ ਆਪਾਂ ਤੁਹਾਨੂੰ ਦੁਕਾਨ ਦਾ ਅੰਦਰਲਾ ਦ੍ਰਿਸ਼ ਦਿਖਾਉਣੇ ਆ। ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਦੁਕਾਨ ਦਾ ਜਿਹੜਾ ਦ੍ਰਿਸ਼ ਦਿਖਾਇਆ ਜਾਵੇ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਜੀ, ਬਹੁਤ ਵਧੀਆ।
ਅੱਜ ਕੀ ਡੀਲ ਲਾਤੀ ਹੈ ਤੁਸੀਂ?
ਫੋਨ ਹੀ ਫੋਨ, ਫੋਨ ਹੀ ਫੋਨ, ਫੋਨ ਹੀ phone, iPhone, Vivo, Oppo, Samsung, every ਜੀ, ਹਰ ਕਿਸਮ ਦਾ, ਹਰ ਤਰ੍ਹਾਂ ਦਾ, ਮਹਿੰਗਾ ਸਸਤਾ ਜੋ ਵੀ ਫੋਨ ਲਓ, ਹਰ ਫੋਨ ਦੇ ਉੱਪਰ ਬਹੁਤ ਹੀ ਸਕੀਮਾਂ, ਕਿਸ਼ਤਾਂ ਦੇ ਉੱਪਰ, ਬਜਾਜ ਦੇ ਉੱਪਰ, ਹਨਾ, ਆਈਫੋਨ ਵਗੈਰਾ ਜੋ ਵੀ ਨਵਾਂ ਲਓ, ਤੁਹਾਨੂੰ ਕਿਸ਼ਤਾਂ ਦੇ ਉੱਪਰ, ਬਜਾਜ ਦੇ ਉੱਪਰ ਮਿਲੇਗਾ
ਹਾਂ, ਫੋਨ ਹੀ ਫੋਨ ਦਿਖਾਓ ਜੀ, phone phone. ਹੂੰ ਜੀ ਹੂੰ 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 ਜੀ। ਵੀਰੇ, ਉਹ ਤਾਂ ਮੈਂ ਮੰਨਦੀ ਆ ਕਿ ਪੂਰੇ ਪੰਜਾਬ ਦੇ ਵਿੱਚ ਤੁਹਾਡੀ ਦੁਕਾਨ ਦੇ ਉੱਪਰੋਂ ਜਿਹੜਾ ਸਭ ਤੋਂ ਸਸਤੇ ਮੋਬਾਈਲ ਮਿਲਦੇ ਆ, ਬਿਨਾਂ ਵਿਆਜ ਤੋਂ ਮਿਲਦੇ ਆ, ਤੇ ਆਫਰਾਂ ਦੀ ਝੜੀ ਕਿਹੜੀ ਕਿਹੜੀ ਲਾਈ ਆ? ਅਗਰ ਸਾਡੀ ਜਿਹੜੇ ਮੋਬਾਈਲ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਤੁਹਾਨੂੰ ਸਕਰੀਨਸ਼ਾਟ ਦਿਖਾਊਗਾ, ਉਹਨਾਂ ਲਈ ਕੀ ਕੀ ਆਫਰਾਂ ਨੇ ਜਿਹੜੀਆਂ?
ਜੀ। ਉਹ ਸਾਡੇ ਵੱਲੋਂ ਇੱਕ ਸਰਪ੍ਰਾਈਜ਼ ਗਿਫਟ ਬਿਲਕੁਲ ਦਿੱਤਾ ਜਾਏਗਾ ਜੀ।
ਜੀ।
ਬਸ ਸ਼ੇਅਰ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਤੁਹਾਨੂੰ ਸਰਪ੍ਰਾਈਜ਼ ਗਿਫਟ ਸਾਡੇ ਵੱਲੋਂ, ਸਕਰੀਨਸ਼ਾਟ ਦਿਖਾਓ ਸਾਨੂੰ, ਉਹਦਾ ਜ਼ਰੂਰ ਮਿਲੇਗਾ ਜੀ।
ਹੂੰ ਜੀ।
ਤੇ ਜੀ, ਕਵਰ, ਗਲਾਸ, ਨਵੇਂ ਪੁਰਾਣੇ ਫੋਨ, ਹਰ ਤਰ੍ਹਾਂ ਦਾ ਤੁਹਾਨੂੰ ਪ੍ਰੋਡਕਟ ਇੱਥੇ ਤੁਹਾਨੂੰ ਉਪਲਬਧ ਮਿਲੇਗਾ ਜੀ।
ਕਵਰ ਵਗੈਰਾ ਵੀ ਰੱਖਦੇ ਹੋ ਵੀਰੇ? ਹੂੰ ਹੂੰ ਜੀ।
ਜੀ, ਇਸ ਤੋਂ ਪਹਿਲਾਂ ਕੀ ਸੀਗਾ, ਆਪਾਂ ਨੂੰ ਕਿ ਕਿਸ਼ਤਾਂ ਦੇ ਫੋਨ ਲੈਣ ਲਈ ਆਪਾਂ ਨੂੰ ਬਾਹਰ ਜਾਣਾ ਪੈਂਦਾ ਸੀ, ਸੰਗਰੂਰ, ਧੂਰੀ, ਬਰਨਾਲਾ, ਮਲੇਰਕੋਟਲਾ, ਪਰ ਹੁਣ ਤੁਹਾਨੂੰ ਆਈਫੋਨ ਵਗੈਰਾ ਵੀ ਇੱਥੇ ਸ਼ੇਰਪੁਰ ਦੇ ਵਿੱਚ ਹੀ ਬਜਾਜ ਦੀਆਂ ਕਿਸ਼ਤਾਂ ਦੇ ਉੱਪਰ ਉਪਲਬਧ ਹੈ ਜੀ।
ਹੂੰ ਜੀ। ਕੀ ਬਾਤ ਹੈ ਜੀ। ਆਹ ਦੇਖ ਲਓ ਤੁਸੀਂ ਆਈਫੋਨ ਇੱਥੋਂ ਵੀ ਅਹ, ਮਤਲਬ
ਕੋਈ ਵੀ ਆਈਫੋਨ ਲੈਣਾ, ਸੋਲਾਂ, ਸੋਲਾਂ ਪ੍ਰੋ, ਸੋਲਾਂ ਪ੍ਰੋ ਮੈਕਸ, ਪੰਦਰਾਂ, ਪੰਦਰਾਂ ਪ੍ਰੋ ਮੈਕਸ, ਨਵੇਂ ਪੁਰਾਣੇ ਹਰ ਇੱਕ ਤਰ੍ਹਾਂ ਦੇ ਫੋਨ ਤੁਹਾਨੂੰ ਇੱਥੇ ਉਪਲਬਧ ਮਿਲਣਗੇ ਜੀ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਤੇ ਨਵੀਂ ਨਿਊ ਤੇ ਪੁਰਾਣੇ ਬਿਲਕੁਲ ਜੀ।
ਹੂੰ ਬਿਲਕੁਲ ਜੀ। ਰਿਪੇਅਰ ਦਾ ਕੰਮ ਵੀ ਕਰਦੇ ਹੋ ਵੀਰੇ?
ਰਿਪੇਅਰ ਦਾ ਕੰਮ ਵੀ ਹੈ।
ਹੂੰ
Cover, glass, Vivo, Oppo, Samsung, M I, Realme, ਹਰ ਤਰ੍ਹਾਂ ਦਾ ਫੋਨ ਤੁਹਾਨੂੰ ਇੱਥੇ ਉਪਲਬਧ ਮਿਲੇਗਾ ਜੀ।
ਹੂੰ ਜੀ। ਸੋ ਦਰਸ਼ਕੋ, ਜਿੱਦਾਂ ਕਹਿੰਦੇ ਨੇ ਕਿ ਇੱਕ ਛੱਤ ਦੇ ਨੀਚੇ ਜਿਹੜਾ ਸਾਰਾ ਸਮਾਨ ਮਿਲਦਾ, ਇੱਥੇ ਰਿਪੇਅਰ ਵੀ ਹੁੰਦੀ ਆ, ਕਵਰ ਵੀ ਮਿਲਦੇ ਆ, ਫੋਨ ਰੀਚਾਰਜ ਸਭ ਕੁਝ, ਹਰ ਇੱਕ ਕੰਪਨੀ ਦਾ ਇੱਥੇ ਫੋਨ ਮਿਲਦਾ। ਅਗਰ ਤੁਸੀਂ ਕਿਸੇ ਵੀ ਕੰਪਨੀ ਦਾ ਕੋਈ ਵੀ ਫੋਨ ਲੈਣਾ, ਆਈਫੋਨ ਲੈਣਾ, ਵੀਵੋ ਦਾ ਫੋਨ ਲੈਣਾ, ਸੈਮਸੰਗ ਦਾ ਲੈਣਾ, ਕਿਸੇ ਵੀ ਕੰਪਨੀ ਦਾ ਫੋਨ ਲੈਣਾ, ਤਾਂ ਸੋਨੂ ਟੈਲੀਕਾਮ ਸ਼ੇਰਪੁਰ ਆ ਕੇ ਇਹਨਾਂ ਦੀ ਦੁਕਾਨ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ।
ਦਰਸ਼ਨ ਦਿਓ
ਤੇ ਆਫਰਾਂ ਦੀ ਵੀਰ ਝੜੀ ਲਾ ਦਿੰਦੇ ਆ ਤੇ ਹੁਣ ਵੀ ਲੱਗੀ ਹੋਈ ਆ। ਹਰ ਇੱਕ ਫੋਨ ਦੇ ਨਾਲ ਤਿੰਨ ਤਿੰਨ ਚਾਰ ਚਾਰ ਗਿਫਟ ਜਿਹੜੇ ਫ੍ਰੀ ਦਿੰਦੇ ਆਗੇ।
ਜੀ। ਬਿਲਕੁਲ
ਤੇ ਤੁਹਾਡਾ ਵੀਰੇ ਫੋਨ ਨੰਬਰ ਜ਼ਰੂਰ ਬੋਲ ਦਿਓ ਇੱਕ ਵਾਰ
ਹਾਂਜੀ, ਅਠਾਨਵੇਂ ਸੱਤ ਸੌ ਪੈਂਹਠ ਉਣੱਤਰ ਜ਼ੀਰੋ ਛਿਆਹਠ ਤੇ ਅਠਾਨਵੇਂ ਸੱਤ ਸੌ ਤਰੇਹਠ ਬੱਤੀ ਇੱਕ ਸੌ ਤਿੰਨ, ਇਹ ਆਪਣਾ ਨੰਬਰ ਆ ਜੀ।
ਜੀ। ਇੱਕ ਵਾਰ ਐਡਰੈਸ ਜ਼ਰੂਰ ਦੱਸ ਦਿਓ ਜੀ।
ਜੀ, ਕਾਤਰੋਂ ਰੋਡ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਪੁਰਾਣੀ ਤੇ ਮਸ਼ਹੂਰ ਦੁਕਾਨ ਸੋਨੂ ਟੈਲੀਕਾਮ ਸ਼ੇਰਪੁਰ ਜੀ।
ਜੀ। ਸੋ ਦਰਸ਼ਕੋ, ਇਹ ਸ਼ੇਰਪੁਰ ਕਾਤਰੋਂ ਵਾਲਾ ਜਿਹੜਾ ਬੱਸ ਸਟੈਂਡ ਆ, ਉਹਦੇ ਬਿਲਕੁਲ ਸਾਹਮਣੇ ਹੀ ਆ ਸੋਨੂ ਟੈਲੀਕਾਮ ਦਾ ਜਿਹੜੀ ਸ਼ਾਪ ਹੈ। ਸੋ ਦਰਸ਼ਕੋ, ਅਗਰ ਤੁਸੀਂ ਵਧੀਆ ਕੰਪਨੀ ਦੇ ਫੋਨ ਲੈਣਾ ਚਾਹੁੰਦੇ ਹੋ, ਆਈਫੋਨ ਲੈਣਾ ਚਾਹੁੰਦੇ ਹੋ ਤੇ ਗਿਫਟ ਵਧੀਆ ਵਧੀਆ ਲੈਣਾ ਚਾਹੁੰਦੇ ਹੋ, ਤਾਂ ਸੋਨੂ ਟੈਲੀਕਾਮ ਦੀ ਜਿਹੜੀ ਵੀਡੀਓ ਸਾਡੇ ਚੈਨਲ ਤੇ ਦੇਖ ਰਹੇ ਹੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। Thank you.